ਜਿਹੜੇ ਹਿਸਾਬ ਨਾਲ ਪੰਜਾਬ 'ਚ ਨ੍ਹੇਰ ਕਰਦੀ ਐ।
ਆ ਧੂੰਆਂ ਹੀ ਧੂੰਆਂ ਹੋਇਆ ਪਿਆ ਏ।
ਸਰਕਾਰ ਨਵੀਂ ਬਣੀ ਆ ਨਾ।
ਆ ਧੂੰਆਂ ਹੈ ਕਾਹਦਾ ਏ?
ਇਹ ਜਦੋਂ ਦੀ ਸਰਕਾਰ ਬਣੀ, ਕੰਮ ਇਹਨਾਂ ਨੇ ਕੀਤਾ ਕੋਈ ਨਹੀਂ, ਬਸ ਇੱਕੋ ਹੀ ਕੰਮ ਲੱਗੇ ਹੋਏ ਆ।
ਉਹ ਕਿਹੜੇ?
ਵੋਟਾਂ 'ਚ ਹੀ ਉਲਝੇ ਪਏ ਆ। ਕਦੇ ਰਾਜ ਸਭਾ ਆ ਗਈਆਂ, ਕਦੇ ਪੰਚਾਇਤੀ ਚੋਣਾਂ ਆ, ਹੁਣ ਜਿਮਨੀ ਚੋਣਾਂ ਆ ਗਈਆਂ। ਲੈ ਚੋਣਾਂ ਤੋਂ ਯਾਦ ਆਇਆ।
ਕੀ ਯਾਦ ਆਇਆ?
ਪਿੱਛੇ ਇਹਨਾਂ ਨੇ ਚੋਣਾਂ ਕਰਵਾਈਆਂ।
ਹਲਾ।
ਚੋਣਾਂ ਕਰਵਾ ਲਈਆਂ, ਪੰਚਾਇਤੀ ਚੋਣਾਂ।
ਹਲਾ।
ਰੌਲਾ ਪਾਤਾ, ਕਹਿੰਦੇ ਜੀ ਸਰਬਸੰਮਤੀ ਹੋ ਗਈ, ਸਰਬਸੰਮਤੀ ਹੋ ਗਈ।
ਸਰਬਸੰਮਤੀ ਕਰਾਈ ਕਿਵੇਂ ਐ?
ਉਹ ਵੀ ਧੱਕੇ ਨਾਲ ਹੀ ਕਰਾਈ ਐ, ਹੋਰ ਕਿਸੇ ਦੇ ਫਾਰਮ ਹੀ ਨਹੀਂ ਭਰਾਏ, ਆਪਦਿਆਂ ਦੇ ਹੀ ਭਰਾ ਤੇ। ਕਹਿੰਦੇ ਹੋ ਗਈ ਸਰਬਸੰਮਤੀ, ਨਿਬੜ ਗਿਆ ਕੰਮ। ਉਹ ਪੰਚਾਇਤੀ ਚੋਣਾਂ ਆ ਗਈਆਂ।
ਪੰਚਾਇਤੀ ਚੋਣਾਂ ਆਈਆਂ ਸੀ।
ਤੇਰੀ ਭਰਜਾਈ ਵੀ ਚੋਣਾਂ 'ਚ ਖੜ ਗਈ।
ਅੱਛਾ।
ਆਹਾ, ਇਹ ਤੁਸੀਂ ਸਾਡੀ ਜੇਬ 'ਚ ਕੀ ਪਾਉਣ ਲੱਗੇ ਹੋ ਵੀ? ਇਹ ਸਾਡੀ ਆਵਾਜ਼ ਤਾਂ ਨਹੀਂ ਕਿਸੇ ਕਿਤੇ ਇੰਟੈਲੀਜੈਂਸੀ ਨੂੰ ਪਹੁੰਚਾਉਣ ਲੱਗੇ? ਆ ਤੁਸੀਂ ਪੁੱਠੇ ਪਾਸੇ ਲਾ ਗਏ ਆ। ਇੱਥੇ ਦਾ ਜਿਹੜਾ ਬੰਦਾ ਗੈਸ ਭਰਾਉਣ ਏਜੰਸੀ ਤੇ ਜਾਂਦਾ, ਉਹ ਵੀ ਕਹਿ ਦਿੰਦਾ ਏਜੰਸੀ ਦੇ ਬੰਦੇ ਆ। ਇੱਧਰ ਲਾ ਲੈਣਾ ਮੈਂ। ਲੈ ਹੋਰ ਸੁਣ ਲੈ ਬਈ।
ਆ ਪੰਚਾਇਤੀ ਚੋਣਾਂ ਆਈਆਂ ਸੀ।
ਪੰਚਾਇਤੀ ਚੋਣਾਂ ਆ ਗਈਆਂ।
ਹਲਾ।
ਤੇਰੀ ਭਰਜਾਈ ਵੀ ਖੜ ਗਈ ਵੋਟਾਂ 'ਚ।
ਅੱਛਾ।
ਕਹਿੰਦੀ ਰਿਜ਼ਰਵ ਸੀਟ ਆਈ ਆ, ਲੇਡੀ ਖੜੂਗੀ, ਮੈਂ ਖੜਦੀ ਆ।
ਆ ਆਈ ਐ।
ਘਰ ਘਰ ਜਾ ਕੇ ਕਹਿੰਦੀ, ਭਾਈ ਸਾਹਿਬ ਨਿਗਾਹ ਰੱਖਿਓ, ਮੈਂ ਵੋਟਾਂ 'ਚ ਖੜੀ ਆ।
ਆ ਲੋਕ ਕੀ ਕਹਿੰਦੇ?
ਲੋਕ ਕਹਿੰਦੇ ਸਾਡੀ ਤਾਂ ਨਿਗਾਹ ਹੀ ਤੇਰੇ ਤੇ ਆ, ਸਾਡੀ ਹੋਰ ਕਿਤੇ ਨਿਗਾਹ ਹੀ ਨਹੀਂ ਜਾਂਦੀ। ਬਸ ਪੰਜ ਕੁ ਦਿਨ ਹੀ ਖੜੀ ਆ।
ਅੱਛਾ।
ਵੋਟਾਂ ਤੋਂ ਪਹਿਲਾਂ ਫਾਰਮ ਵਾਪਸ ਲੈ ਲਏ।
ਕਿਉਂ?
ਕਹਿੰਦੀ ਲੋਕਾਂ ਦੀ ਤਾਂ ਨਿਗਾਹ ਹੀ ਬੜੀ ਮਾੜੀ ਆ, ਔਰਤਾਂ ਨੂੰ ਤਾਂ ਦੇਖਦੇ ਹੀ ਬੜੀ ਮਾੜੀ ਨਿਗਾਹ ਨਾਲ। ਉਹ ਵਿਚਾਰੀ ਥੱਲੇ ਬਹਿ ਗਈ, ਕਹਿੰਦੀ ਹੁਣ ਕੋਈ ਹੋਰ ਹੀ ਖੜ ਜਾਓ। ਹੋਰ ਕੀ ਆ ਦੱਸ। ਓਏ ਸਰਪੰਚੀ 'ਚ ਤੇਰਾ ਬਾਪੂ ਵੀ ਖੜਾ ਸੀ।
ਆ ਮੇਰਾ ਬਾਪੂ ਖੜਾ ਸੀ।
ਲੈ ਸਰਪੰਚੀ 'ਚ ਖੜ ਗਿਆ, ਬਰਾਬਰ ਹੀ ਇਹ ਖੜ ਗਿਆ।
ਆ ਮੈਂ ਵੀ ਖੜਾ ਸੀ।
ਆ ਇਹਦਾ ਬਾਪੂ ਹਾਰ ਗਿਆ ਤੇ ਇਹ ਜਿੱਤ ਗਿਆ।
ਆ ਆਪਾਂ ਬਾਪੂ ਨੂੰ ਹਰਾਇਆ ਏ।
ਆਹ ਲੋਕਾਂ ਨੂੰ ਚੋਣ ਨਿਸ਼ਾਨ ਮਿਲਦੇ, ਕਿਸੇ ਨੂੰ ਟਰੈਕਟਰ ਮਿਲਦਾ, ਕਿਸੇ ਨੂੰ ਹਾਕੀ ਮਿਲਦੀ, ਕਿਸੇ ਨੂੰ ਕੁਝ ਮਿਲਦਾ।
ਤੇ ਬਾਪੂ ਨੂੰ ਕੀ ਮਿਲਿਆ?
ਬਾਪੂ ਨੂੰ ਮਿਲ ਗਿਆ ਚੋਣ ਨਿਸ਼ਾਨ ਮੂਲੀ।
ਮੂਲੀ।
ਆ ਲੋਕੀ ਬਾਕੀ ਚੋਣ ਨਿਸ਼ਾਨਾਂ ਤੇ ਮੋਹਰਾਂ ਲਾ ਲਾ ਚੱਲ ਗਏ।
ਤੇ ਬਾਪੂ ਵਾਲੇ
ਉਹ ਤੇ ਲੂਣ ਪਾ ਪਾ ਚੱਲ ਗਏ। ਚੋਣ ਨਿਸ਼ਾਨ ਕਰਾਰਾ ਕਰਤਾ, ਬਾਪੂ ਇਹਦਾ ਕਿਰਕਰਾ ਕਰਤਾ। ਹੋਰ ਕੀ ਐ ਦੱਸ। ਲੈ ਬਾਪੂ ਮੂੰਹ ਜਿਹਾ ਲਮਕਾਈ ਬੈਠਾ ਐ।
ਅੱਛਾ।
ਪਿੰਡ ਵਾਲੇ ਲੋਕ ਆ ਗਏ ਅਫਸੋਸ ਕਰਨ।
ਅੱਛਾ।
ਕਹਿੰਦੇ ਚੱਲ ਕੋਈ ਨਾ ਭਾਈ, ਵੋਟਾਂ ਤਾਂ ਅਸੀਂ ਤੈਨੂੰ ਹੀ ਪਾਈਆਂ ਸੀ, ਮੁੰਡਾ ਜਿੱਤ ਗਿਆ, ਤੂੰ ਹਾਰ ਗਿਆ, ਘਰ ਦੀ ਗੱਲ ਇੱਕੋ ਹੀ ਗੱਲ ਐ।
ਆ ਬਾਪੂ ਕੀ ਕਹਿੰਦਾ?
ਬਾਪੂ ਕਹਿੰਦਾ ਚੰਗਾ ਹੋਇਆ ਆਪਾਂ ਹਾਰ ਗਏ, ਆਪਣਾ ਅਹੁਦਾ ਵਧਿਆ ਈ।
ਉਹ ਕਿਵੇਂ?
ਕਹਿੰਦਾ ਜਿੱਤ ਜਾਂਦੇ ਸਰਪੰਚ ਹੋਣਾ ਸੀ, ਹੁਣ ਸਰਪੰਚ ਦੇ ਪਿਓ ਵੱਜਦੇ ਆ। ਹਾਰੇ ਹੋਏ ਸਰਪੰਚ, ਨਕਲੀ ਬੰਦੇ, ਜਾਅਲੀ ਉਮੀਦਵਾਰ, ਬੇਅਕਲੇ। ਓਏ ਮੈਨੂੰ ਆਏ ਸੁਪਨੇ।
ਆ ਤੈਨੂੰ ਸੁਪਨੇ ਬੜੇ ਆਉਂਦੇ ਆ।
ਭਿਆਨਕ ਸੁਪਨੇ।
ਅੱਛਾ।
ਮੈਂ ਸੁਪਨੇ 'ਚ ਜਾ ਵੜਿਆ ਨਰਕ ਦੁਆਰ।
ਫੇਰ?
ਉੱਥੇ ਦੇਖਿਆ ਆ ਧਰਮਰਾਜ ਨੇ ਵੱਡੇ ਵੱਡੇ ਟਾਟੇ ਬਿਰਲੇ ਲਾਏ ਹੋਏ ਚੱਕੀਆਂ ਪੀਸਣ।
ਅੱਛਾ।
ਮੈਂ ਇੱਕ ਕੋਨੇ ਜਿਹੇ 'ਚ ਦੇਖਿਆ ਇੱਕ ਬੰਦਾ ਖੋਖਾ ਲਾਈ ਬੈਠਾ, ਮੈਂ ਬੰਦਾ ਪਛਾਣ ਲਿਆ।
ਆ ਤੁਹਾਡਾ ਕੋਈ ਵੱਡ ਵਡੇਰਾ ਹੋਣਾ?
ਨਹੀਂ, ਸਾਡੇ ਵੱਡ ਵਡੇਰੇ ਸਵਰਗਾਂ 'ਚ ਆ।
ਅੱਛਾ।
ਵੱਡਾ ਲੀਡਰ ਸੀ। ਖੋਖਾ ਲਾਇਆ।
ਲਾਇਆ ਕਾਹਦਾ?
ਚਾਹ ਦਾ ਖੋਖਾ ਸੀ। ਕਹਿੰਦਾ ਇੱਥੇ ਵੀ ਪ੍ਰਧਾਨ ਮੰਤਰੀ ਬਣੂੰਗਾ, ਮਨ ਕੀ ਬਾਤ ਹੀ ਕਰੂੰਗਾ, ਨਰਕਾਂ ਚੋਂ ਨਹੀਂ ਹਟਦਾ। ਉਹ ਲੈ ਦੇਖ ਲੈ ਇੱਥੇ, ਕਹਿੰਦਾ ਜਦੋਂ ਨਿੱਕਾ ਹੁੰਦਾ ਸੀ ਉਦੋਂ ਰੇਲਾਂ 'ਚ ਚਾਹ ਵੇਚਦਾ ਸੀ।
ਅੱਛਾ।
ਵੱਡਾ ਹੋ ਕੇ ਪ੍ਰਧਾਨ ਮੰਤਰੀ ਬਣਿਆ।
ਫੇਰ?
ਫੇਰ ਮਾਂ ਦਾ ਪੁੱਤ ਰੇਲਾਂ ਹੀ ਵੇਚ ਗਿਆ।
ਸਾਰਾ ਦੇਸ਼ ਹੀ ਵੇਚਤਾ, ਸਭ ਕੁਝ ਹੀ ਸੇਲ ਤੇ ਆ। ਉਹ ਸੇਲਜ਼ਮੈਨ ਚੰਗਾ ਏ, ਹੋਰ ਕੀ ਹੈ ਦੱਸ।
ਲਾਹਨਤੀਆ, ਪੰਜਾਬ 'ਚ ਕਿਤੇ ਬਦਲਾਅ ਦੀ ਸਰਕਾਰ
ਉਹ ਬਦਲਾਅ ਦੀ ਸਰਕਾਰ, ਬੜਾ ਬਦਲਾਅ ਆ ਗਿਆ।
ਆਇਆ ਕਿਵੇਂ?
ਲੈ ਕਹਿੰਦੇ ਵੀ ਸਾਨੂੰ ਮੌਕਾ ਦੇ ਦਿਓ, ਅਸੀਂ ਬਦਲਾਅ ਲਿਆ ਦਿਆਂਗੇ, ਤਰੱਕੀ ਕਰ ਦਿਆਂਗੇ।
ਆਹੋ, ਲੋਕਾਂ ਨੇ ਮੌਕਾ ਦਿੱਤਾ ਏ।
ਮੌਕਾ ਦੇਤਾ, ਅਗਲਿਆਂ ਨੇ ਚੌਕਾ ਲਾਤਾ।
ਉਹ ਕਿਵੇਂ?
ਲੈ ਲਾਲਾ ਸਾਹਿਬ, ਇਹ ਤਾਂ ਬੀਜੇਪੀ ਵਾਲਿਆਂ ਨਾਲੋਂ ਵੱਧ ਤਰੱਕੀ ਕਰ ਗਏ।
ਕਿਵੇਂ?
ਮੈਂ ਕਿਹਾ ਆਉਂਦੇ ਹੀ ਅਗਲੇ ਨੇ ਵਿਆਹ ਕਰਾ ਲਏ। ਬੀਜੇਪੀ ਵਾਲੇ ਸੜੇ ਹੀ ਤੁਰੇ ਫਿਰਦੇ ਆ, ਭਗਵਾਨ ਮਾਨ ਤਾਂ ਦੋ ਕਰਾ ਗਿਆ। ਇਹੀ ਫਾਇਦੇ ਆ ਸਰਕਾਰ ਦੇ। ਮੈਂ ਤਾਂ ਆਪ ਸੋਚਦਾ ਭਾਜਪੇ ਇਹਨਾਂ ਨੂੰ ਜੁਆਇਨ ਕਰ ਲਾਂ। ਹੋਰ ਕੀ ਆ ਦੱਸ, ਵਿਆਹ ਤੇ ਹੋ ਜਾਊਗਾ।
ਉਹ ਛੱਡਿਆ ਕਰ ਉਹ ਲਾਹਨਤੀਆ।
ਹਾਂ।
ਆ ਤੈਨੂੰ ਪਤਾ
ਉਹ ਤਰੱਕੀ, ਕਿਹੜੀ ਤਰੱਕੀ ਦੀਆਂ ਗੱਲਾਂ ਕਰਦਾ? ਤੇਰੀ ਅੱਖ ਦੇਖਣ ਵਾਲੀ ਦੀ ਤਰੱਕੀ, ਬਾਹਰ ਦੇਖ।
ਆ ਤਰੱਕੀ ਮੈਨੂੰ ਤਾਂ ਕਿਤੇ ਦਿਖਦੀ
ਮੈਂ ਕਿਹਾ ਸੜਕਾਂ ਤੇ ਜਾ ਕੇ ਦੇਖ, ਪੋਸਟਰਾਂ ਤੇ ਮਾਰੇ ਗੱਪ, ਖਬਰਾਂ 'ਚ ਮਾਰੀ ਪਾਡੀ, ਗੱਲਾਂ ਕਰਨ ਸਭ ਤੋਂ ਮੂਹਰੇ ਸਾਰਿਆਂ ਤੋਂ ਫਾਡੀ।
ਤੇ ਕੰਮ ਕਰਨ ਚ
ਗੱਲਾਂ ਹੀ ਸੁਣਾਉਂਦੇ ਆ, ਕੰਮ ਦਾ ਡੱਕਾ ਨਹੀਂ ਤੋੜਦੇ। ਹੋਰ ਕੀ ਆ ਦੱਸ।
ਉਹ ਲਾਹਨਤੀਆ, ਤੈਨੂੰ ਪਤਾ ਹੈ ਆ ਦੇਸ਼ 'ਚ ਬਹੁਤ ਵੱਡਾ ਵਿਆਹ ਹੋ ਗਿਆ।
ਹਾਂ। ਬੜਾ ਵੱਡਾ ਵਿਆਹ ਹੋਇਆ।
ਹਾਂ।